ਨਾਮ ਹੈ ਜੀ, ਕਿਹੜੀ ਸੰਸਥਾ ਤੋਂ?
ਮੇਰਾ ਨਾਮ ਬਾਈ ਜੀ ਸ਼ਿੰਦਾ ਭੁੱਲਰ ਹੈ ਤੇ ਮੈਂ ਕੈਨੇਡਾ ਦੇ ਵਿੱਚ ਰਹਿ ਰਿਹਾ। ਸਾਡੀ ਐਨ ਆਰ ਆਈ ਚੈਰੀਟੇਬਲ ਫਾਉਂਡੇਸ਼ਨ ਕਨੇਡਾ ਨਾਂ ਦੀ ਸੰਸਥਾ ਹੈ।
ਤੇ ਕੀ ਅੱਜ ਕੀ ਪ੍ਰੋਗਰਾਮ?
ਇਹ ਜੀ ਅੱਜ ਨਹੀਂ, ਸਾਡਾ ਵੀਹਵਾਂ ਪ੍ਰੋਗਰਾਮ ਹੈ ਜੀ। ਸਾਨੂੰ ਉੱਨੀ ਅਹ ਮਤਲਬ ਵੀਹ ਉੱਨੀ ਸਾਲ ਹੋ ਗਏ ਪਹਿਲਾਂ ਲਗਾਤਾਰ ਕਰਦੇ ਨੂੰ ਆਏ, ਇਸ ਸਾਲ ਇਹ ਵੀਹਵਾਂ ਪ੍ਰੋਗਰਾਮ ਹੈ।
ਅੱਜ ਕਿੰਨੀ ਜਿਹੜੇ ਲੜਕੇ ਲੜਕੀਆਂ ਦੀ ਮੈਰਿਜ ਹੋਈ?
ਇਹ ਜੀ ਡੇ ਵਨ ਤੋਂ ਲੈ ਕੇ, ਪਹਿਲੇ ਸਾਲ ਤੋਂ ਲੈ ਕੇ ਗਿਆਰਾਂ ਬੱਚਿਆਂ ਦੀਆਂ ਸ਼ਾਦੀਆਂ ਕਰਦੇ ਹਾਂ ਜੀ ਔਰ ਗਿਆ- ਹਰ ਸਾਲ ਗਿਆਰਾਂ ਦੀਆਂ ਕਰਦੇ ਹਾਂ, ਕਿਸੇ ਸਾਲ ਘੱਟ ਗਿਆ ਨਹੀਂ, ਕਿਸੇ ਸਾਲ ਵਧ ਗਿਆ।
ਜਿਹੜੀਆਂ ਲੜਕੀਆਂ ਹੁੰਦੀਆਂ ਜਾਂ ਲੜਕੇ ਹੁੰਦੇ, ਤੁਸੀਂ ਆਪ ਸਿਲੈਕਟ ਕਰਦੇ ਹੋ, ਸਾਡੇ ਕੋਲ ਪਹੁੰਚ?
ਨਹੀਂ ਜੀ, ਉਹ ਸਾਡੇ ਕੋਲ ਪਹੁੰਚ ਕਰਦੇ ਨਾ। ਜਦੋਂ ਪਹੁੰਚ ਕਰਦੇ ਨੇ, ਜਿਹੜੇ ਸਾਡੇ ਭਾਈ ਕਨ੍ਹਈਆ ਚੈਰੀਟੇਬਲ ਫਾਊਂਡੇਸ਼ਨ ਦੇ ਮੈਂਬਰ ਨੇ, ਉਹ ਜਾ ਕੇ ਫਿਰ ਪਿੰਡ ਦੇ ਵਿੱਚ ਪਤਾ ਕਰਦੇ ਨੇ ਵੀ ਵਾਕਈ ਇਹ ਲੋੜਵੰਦ ਨੇ, ਤਾਂ ਉੱਥੋਂ ਜਦੋਂ ਉਹਨੂੰ ਪਤਾ ਲੱਗਦਾ ਵਾਕਿਆ ਲੋੜਵੰਦ ਹੈ, ਤਾਂ ਫਿਰ ਉਹਨਾਂ ਨੂੰ ਯੈਸ ਕਰ ਦਿੰਦੇ।
ਜਿਹੜੇ ਲੜਕੀਆਂ ਜਾਂ ਲੜਕੇ ਉਹ ਆਪਸ ਵਿੱਚ ਆਪਸ ਪਸੰਦ ਕਰਕੇ ਆਉਂਦੇ ਜੀ?
ਜਿਹੜੇ ਜਿਹੜੇ ਜੀ ਅਹ, ਅਹ, ਲੜਕੀ ਵਾਸਤੇ ਵਰ ਲੱਭਣਾ ਹੈ, ਉਹ ਲੜਕੀ ਦੇ ਮਾਪਿਓ ਲੱਭਦੇ ਆ, ਉਹ ਪੇਰੈਂਟਸ ਲੱਭਦੇ ਆ।
ਵਰ ਲੱਭਣ ਤੋਂ ਬਾਅਦ ਤੁਹਾਡੇ ਨਾਲ ਗੱਲ ਕਿੱਦਾਂ ਲਗਾਤਾ?
ਹਾਂਜੀ, ਉਹ ਕਈ ਕਈ ਵਾਰੀ ਇਹ ਵੀ ਹੋ ਜਾਂਦਾ, ਕਈ ਵਾਰ ਲੱਭਿਆ ਵੀ ਨਹੀਂ ਹੁੰਦਾ, ਤਾਂ ਫਿਰ ਅਸੀਂ ਉਹਨਾਂ ਨੂੰ ਟਾਈਮ ਦੇ ਦਿੰਦੇ ਹਾਂ ਵੀ ਭਾਈ ਅਸੀਂ ਫਰਵਰੀ 'ਚ ਕਰਨਾ ਹੈ, ਜੇ ਉਦੋਂ ਪਹਿਲਾਂ ਪਹਿਲਾਂ ਤੁਸੀਂ ਮੁੰਡਾ ਲੱਭ ਸਕਦੇ ਹੋ ਤਾਂ ਸਾਨੂੰ ਦੱਸ ਦਿਓ। ਤੇ ਉਹ ਉਹ ਕਈ ਵਾਰੀ ਇਸ ਤਰ੍ਹਾਂ ਵੀ ਹੋ ਜਾਂਦਾ ਵੀ ਮੌਕੇ ਤੇ ਵੀ ਉਹ ਮੁੰਡਾ ਲੱਭ ਲੈਂਦੇ ਆ।
ਕੀ ਕੀ ਸਮਾਨ ਵਗੈਰਾ ਦਿੱਤਾ ਜਾਂਦਾ?
ਸਮਾਨ ਦਾ ਬਾਈ ਜੀ ਦੇਖੋ, ਇਹਦਾ ਅਸੀਂ ਕਿਤੇ ਪੈਮਾਨਾ ਨਹੀਂ ਰੱਖਿਆ ਗਾ। ਮੈਂ ਹੁਣ ਆਪਾਂ ਪਿੰਡਾਂ ਦੇ ਵਿੱਚ ਜੰਮੇ ਪਲੇ ਆ, ਜਿਹੜਾ ਸਾਡੀ ਮੇਰੀ ਇੰਨੀ ਕਿ ਸਾਡੀ ਸਾਰਿਆਂ ਦੀ ਤ- ਤਮੰਨਾ ਅਸੀਂ ਬੈਠ ਕੇ ਜਦੋਂ ਮੀਟਿੰਗ ਕੀਤੀ ਸੀ ਵੀ ਇੱਕ ਮਾਂ ਪਿਓ ਜਿਹੜਾ ਬੱਚੇ ਨੂੰ ਜਿੰਨਾ ਦਾ- ਦਾਜ ਦਿੰਦਾ ਸੀ, ਅੱਜ ਤੋਂ ਜੇ ਆਪਾਂ ਚਾਲੀ ਪੰਜਾਹ ਸਾਲ ਪਹਿਲਾਂ ਜੇ ਇੱਕ ਜ਼ਿਮੀਂਦਾਰ ਆਪਦੀ ਬੱਚੀ ਨੂੰ ਸਮਾਨ ਦੇ ਦੇ ਜੇ ਦੇ ਦੇ ਕੇ ਤੋਰਦਾ ਸੀਗਾ, ਤਾਂ ਉਹ ਅਸੀਂ ਸਾਰਾ ਇਨਕਲੂਡ ਕੀਤਾ ਜੀ ਇਹਦੇ ਵਿੱਚ।
ਜਿਹੜਾ ਵੀ ਅ, ਘਰੇਲੂ ਵਰਤੋਂ ਦਾ।
ਘਰੇਲੂ ਵਰਤਣ ਦਾ ਸਮਾਨ ਹੈ ਜੋ ਵੀ ਹੈਗਾ ਜੀ, ਤਾਂ ਉਹ ਸਾਡੀ ਕੋਸ਼ਿਸ਼ ਇਹ ਹੈ ਵੀ ਕੋਈ ਸਮਾਨ ਰਹਿ ਨਾ ਜਾਵੇ ਤੇ ਅਸੀਂ ਸਾਰਾ ਆਪਦੇ ਨੂੰ ਦੇਣ ਦੀ ਕੋਸ਼ਿਸ਼ ਕਰਦੇ ਹਾਂ।
ਇਹਦੇ ਵਿੱਚ ਕਿੰਨੇ ਕੁ ਮੈਂਬਰ ਤੁਹਾਡੇ ਜੁੜੇ ਹੋਏ ਹੈਗੇ?
ਮੈਂਬਰ ਜੀ ਦੇਖੋ, ਜੇ ਮੈਂਬਰ ਆਉਂਦੇ ਰਹਿੰਦੇ ਆ, ਜਾਂਦੇ ਰਹਿੰਦੇ ਆ, ਤੇ ਇਹ ਇਹ ਕੋਈ ਅਥਾਹੀ ਹੈ। ਹਰ ਇੱਕ ਹੁਣ ਜਿੰਨੇ ਇੱਥੇ ਬੈਠੇ ਆ, ਸਾਰੇ ਮੈਂਬਰ ਹੀ ਆ ਜੀ।
ਤੇ ਜੱਗ 'ਚ ਹਰੇਕ ਹਿੱਸਾ ਪਾ ਸਕਦਾ?
ਬਿਲਕੁਲ ਜੀ, ਬਿਲਕੁਲ।